Prime Punjab Media ਨਾਲ ਜੁੜ ਚੁੱਕੇ ਸਾਰੇ ਰੱਬ ਵਰਗੇ ਸਰੋਤਿਆਂ ਨੂੰ ਮੇਰੇ ਵੱਲੋਂ, ਜੈਗ ਸਿੰਘ ਸੇਖੋਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ। ਅਸੀਂ ਕੈਨੇਡਾ ਦੀ ਪੋਲਿਟਿਕਸ ਦੇ ਲਈ ਜ਼ਰੂਰ ਗੱਲਬਾਤ ਕਰਨੀ ਆ। ਇਸ ਹਫਤੇ ਜੋ ਜਗਮੀਤ ਸਿੰਘ ਨੇ ਇੱਕ ਵੱਡਾ ਧਮਾਕਾ ਕੀਤਾ ਔਰ ਟਰੂਡੋ ਸਾਹਿਬ ਨੇ ਕੀ ਕਿਹਾ, ਲਿਬਰਲ ਪਾਰਟੀ ਦਾ ਇੱਕ ਬਹੁਤ ਇੱਕ ਖਾਸ ਕੜੀ ਆ ਜਿਹੜੀ ਉਹ ਲਿਬਰਲ ਪਾਰਟੀ ਨੂੰ ਛੱਡ ਕੇ ਜਾ ਚੁੱਕੀ ਆ। ਕਿਹੜੀ ਉਹ ਕੜੀ ਆ, ਕੌਣ ਉਹ ਵਿਅਕਤੀ ਆ ਜਿਹੜਾ ਕਿ ਇਹਨਾਂ ਨੂੰ ਵੋਟਾਂ ਜਿੱਤਣ ਦੇ ਵਿੱਚ ਖਾਸ ਮਦਦ ਕਰਦਾ ਹੁੰਦਾ ਸੀ, ਇਹ ਜ਼ਰੂਰ ਆ ਤੁਹਾਨੂੰ ਮੈਂ ਦੱਸਾਂਗਾ ਅੱਗੇ ਜਾ ਕੇ। ਔਰ ਜਿਹੜੀ ਇਸ ਹਫਤੇ ਦੀ ਇੱਕ ਕੈਨੇਡੀਅਨ ਪੋਲਿਟਿਕਸ ਦੇ ਵਿੱਚ ਇੱਕ ਵੱਡੀ ਹਲਚਲ ਹੋਈ, ਕੀ ਹੁੰਦਾ ਕਿ ਇਸ ਹਫਤੇ 2-3 ਦਿਨ ਪਹਿਲਾਂ ਜਿਹੜੇ ਐਨਡੀਪੀ ਦੇ ਲੀਡਰ ਨੇ ਸਾਡੇ ਜਗਮੀਤ ਸਿੰਘ ਜੀ, ਉਹਨਾਂ ਵੱਲੋਂ ਇੱਕ ਅਚਨਚੇਤ ਬਿਆਨ ਆ ਜਾਂਦਾ ਕਿ ਅਸੀਂ ਟਰੂਡੋ ਸਰਕਾਰ ਤੋਂ ਆਪਣਾ ਸਮਰਥਨ ਆ ਉਹ ਵਾਪਸ ਲੈ ਰਹੇ ਆ। ਉਹ ਕਹਿੰਦੇ ਕਿ ਵੀਕ ਸਰਕਾਰ ਆ, ਲੋਕਾਂ ਦੀਆਂ ਉਮੀਦਾਂ ਦੇ ਉੱਪਰ ਖਰੀ ਨਹੀਂ ਉਤਰੀ। ਹਾਲਾਂਕਿ ਜਗਮੀਤ ਸਿੰਘ ਨੇ ਜਦੋਂ ਇਹਨਾਂ ਦੀ ਸਪੋਰਟ ਕੀਤੀ ਸੀ ਤੇ ਦੋ ਤਿੰਨ ਬੈਨੀਫਿਟ ਜਿਵੇਂ ਡੈਂਟਿਸਟ ਵਗੈਰਾ ਵਾਲੀਆਂ ਗੱਲਾਂ ਹੋ ਗਈਆਂ, ਇਹਨਾਂ ਨੇ ਜ਼ਰੂਰ ਉਹਦੀ ਹੈਲਪ ਕਰਵਾਈ ਆ ਲੋਕਾਂ ਦੀ, ਉਹਨਾਂ ਨੂੰ ਲੈ ਕੇ ਆਏ ਨੇ। ਬਟ ਹੁਣ ਇਹਨਾਂ ਨੂੰ ਲੱਗਿਆ ਕਿ ਨਹੀਂ, ਜਿਹੜੀ ਇਹ ਟਰੂਡੋ ਸਰਕਾਰ ਆ ਜਿਹੜੀ ਇਹ ਲੋਕਾਂ ਦੀਆਂ ਉਮੀਦਾਂ ਤੇ ਖਰੀ ਨਹੀਂ ਉਤਰ ਰਹੀ। ਤੇ ਇਹਦੇ ਵਿੱਚ ਮੈਂ ਕੱਲ੍ਹ ਕੋਸ਼ਿਸ਼ ਕੀਤੀ ਸੀ, ਕਾਲ ਕੀਤੀ ਸੀ ਮੈਂ ਇਹਨਾਂ ਦੇ ਬ੍ਰਦਰ ਗੁਰਰਤਨ ਸਿੰਘ ਧਾਲੀਵਾਲ ਨੂੰ, ਔਰ ਉਹਨਾਂ ਨਾਲ ਗੱਲ ਮੇਰੀ ਹੋਈ ਕਿ ਉਹਨਾਂ ਨੂੰ ਪੁੱਛਿਆ ਕਿ ਵੀਰ ਇੱਦਾਂ ਕਰਕੇ ਦੱਸੋ ਤੁਹਾਡੀ ਪਾਰਟੀ ਦਾ ਫਿਊਚਰ ਪਲਾਨ ਕੀ ਹੋਵੇਗਾ, ਕੀ ਤੁਸੀਂ ਆਵੋਗੇ ਸਟੂਡੀਓ? ਕਹਿੰਦੇ ਮੈਂ ਬਿਜ਼ੀ ਹਾਂ ਜੈਗ, ਤੇ ਮੈਂ ਦੇਖਦਾ ਕਿਸੇ ਸਪੋਕਸ ਪਰਸਨ ਨੂੰ ਲੈ ਕੇ ਆਵਾਂ। ਬਟ ਉਸ ਤੋਂ ਬਾਅਦ ਉਹਨਾਂ ਦਾ ਕੋਈ ਰਿਪਲਾਈ ਨਹੀਂ ਆਇਆ। ਮੈਂ ਅੱਜ ਵੀ ਉਹਨਾਂ ਨੂੰ ਸਵੇਰੋਂ ਕਾਲ ਕੀਤਾ, ਮੈਸੇਜ ਕੀਤਾ ਕਿ ਵੀਰ ਦੱਸੋ ਕਿ I'm still waiting for your reply, ਕਿ ਤੁਸੀਂ ਦੱਸੋ। ਸਾਡੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਤੁਹਾਨੂੰ ਬੇਨਤੀ ਹੈ ਕਿ ਮੀਡੀਆ ਦੇ ਵਿੱਚ ਆ ਕੇ ਤੁਸੀਂ ਸਵਾਲਾਂ ਦੇ ਜਵਾਬ ਦੇਵੋ ਤਾਂ ਉਹ ਗੱਲ ਬੈਸਟ ਹੋ ਜਾਂਦੀ ਹੈ ਕਿ ਫਿਰ ਲੋਕ ਵੀ ਤੁਹਾਨੂੰ ਪੁੱਛਦੇ ਨੇ ਕਿ ਤੁਸੀਂ ਇੰਨਾ ਚਿਰ ਉਹਨਾਂ ਦੀ ਸਪੋਰਟ ਦੇ ਵਿੱਚ ਰਹੇ, ਅਚਨਚੇਤ ਇਦਾਂ ਦਾ ਕੀ ਹੋਇਆ ਕਿ ਤੁਹਾਨੂੰ ਲੱਗਿਆ ਕਿ ਜਿਹੜੀ ਆ ਸਾਡੀ ਲਿਬਰਲ ਪਾਰਟੀ ਦੇ ਨਾਲ ਸਾਨੂੰ ਸਮਰਥਨ ਵਾਪਸ ਲੈ ਲੈਣਾ ਚਾਹੀਦਾ। ਲੋਕ ਸ਼ਸ਼ੋਪੰਜ ਦੇ ਵਿੱਚ ਨੇ ਕਿ ਕੀ ਅਰਲੀ ਇਲੈਕਸ਼ਨ ਹੋਣਗੀਆਂ। ਜੇ ਅਸੀਂ ਜਿਹੜੇ ਮਾਹਰ ਨੇ, ਸਿਆਸਤਦਾਨ ਨੇ ਕੈਨੇਡਾ ਦੇ, ਉਹਨਾਂ ਦੇ ਮੁਤਾਬਕ ਤਾਂ ਅਸੀਂ ਗੱਲ ਕਰੀਏ ਕਿ ਹੋ ਸਕਦਾ ਕਿ ਕੋਈ ਵੀ ਜਾਂ ਐਨਡੀਪੀ ਜਾਂ ਪੀਸੀ ਪਾਰਟੀ ਕੋਈ ਇਦਾਂ ਦਾ ਮੋਸ਼ਨ ਨਹੀਂ ਲੈ ਕੇ ਆਵੇਗੀ ਤੇ ਸਰਕਾਰ ਆ ਜਿਹੜੀ ਆਪਣੀ ਟਰਮ ਪੂਰੀ ਕਰ ਸਕਦੀ ਆ। ਚਲੋ ਇਹ ਤਾਂ ਹੋ ਗਿਆ ਕਿ ਐਨਡੀਪੀ ਲੀਡਰ ਜਗਮੀਤ ਸਿੰਘ ਨੇ ਆਪਣੀ ਸਪੋਰਟ ਵਾਪਸ ਲਈ ਆ। ਪੋਲੀਟੀਕਲ ਕੈਨੇਡਾ ਦੀ ਪੋਲਿਟਿਕਸ ਦੇ ਵਿੱਚ ਬਹੁਤ ਵੱਡਾ ਹੰਗਾਮਾ। ਬਟ ਇੱਕ ਨਾਲ ਇੱਥੇ ਇੱਕ ਹੋਰ ਗੱਲ ਕਰਨੀ ਬਣਦੀ ਹੈ। 50-50 ਦੀ ਕਾਲ ਆਪਾਂ ਇਹ ਔਨ ਏਅਰ ਕਰਦੇ ਹਾਂ, ਫਿਰ ਅੱਗੇ ਚੱਲਦੇ ਹਾਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੈ ਗੁਰੂ।
5050, ਤੁਸੀਂ ਔਨ the air ਹੋ ਜੀ। ਜੀ ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ ਵੀਰ। ਇਹਦਾ ਇਲੈਕਸ਼ਨ ਦਾ ਇਹਦਾ ਜਿਹੜਾ ਜਗਮੀਤ ਸਿੰਘ ਨੇ ਫੈਸਲਾ, ਬੀਸੀ ਦੀ ਇਲੈਕਸ਼ਨ ਆ ਰਹੀ ਆ ਮੂਹਰੇ ਨਾ, ਇਹ ਸਭ ਰਾਜਨੀਤੀ ਹੈ ਇਹਦੇ ਵਿੱਚ।
ਜੀ ਹਾਂਜੀ। ਹੂੰ
ਕਿਉਂਕਿ ਉੱਥੇ ਇਹਨਾਂ ਦੀ ਗੌਰਮੈਂਟ ਦੁਬਾਰੇ ਬਣਾਉਣਾ ਚਾਹੁੰਦੇ। ਜੇ ਟਰੂਡੋ ਨਾਲ ਲੱਗੇ ਰਹਿੰਦੇ, ਫਿਰ ਇਹਨਾਂ ਨੂੰ ਲੋਕਾਂ ਨੇ ਇਹਨਾਂ ਹੋਰ ਗਿਰਨਾ ਸੀਗਾ ਨਾ।
ਹਾਂਜੀ, ਹਾਂ, ਇਹ
ਉਹ ਵੀ ਇਹਦੇ ਵਿੱਚ ਪੋਲੀਟਿਕਸ ਹੈਗੀ ਆ, ਜਾਣ ਕੇ ਸਭ ਕੁਝ ਉਹਨੂੰ ਬੀਸੀ ਇਲੈਕਸ਼ਨ ਜਿੱਤਣ ਲਈ ਹੋ ਰਿਹਾ ਹੁਣ ਇਹ।
ਆਪਣੀ ਇਮੇਜ ਬਚਾਉਣ ਦੀ ਖਾਤਰ ਹੋ ਰਿਹਾ। ਮੈਂ ਇਸੇ ਕਰਕੇ ਮੈਂ ਸੋਚਦਾ ਸੀ ਕਿ ਜੇ ਗੁਰਰਤਨ ਸਿੰਘ ਆ ਜਾਂਦੇ ਤਾਂ ਵਧੀਆ ਸੀ, ਬਟ ਉਹ ਕਹਿੰਦੇ ਮੈਂ ਕਹਿੰਦੇ ਜੱਗ ਬਿਜ਼ੀ ਆ।
ਹਾਂਜੀ ਹਾਂ, ਨਹੀਂ ਨਹੀਂ ਆਉਂਦੇ ਵੀਰੇ। ਲੋਕਾਂ ਨੇ ਅੱਜ ਵੀ ਮੈਂ ਤੁਹਾਨੂੰ ਸਵਾਲ ਕੀਤਾ, ਇਹੀ ਸਵਾਲ ਲੋਕਾਂ ਨੇ ਬਹੁਤ ਕਰਨੇ ਸੀ ਕਿ ਨਹੀਂ ਆਉਂਦੇ ਨਾ।
ਹਾਂ ਹਾਂ, ਬਿਲਕੁਲ ਬਿਲਕੁਲ, ਹਾਂ, ਨਹੀਂ ਚਲੋ, ਹਾਂ,
ਚਲੋ ਅਸੀਂ ਕਹਿੰਦੇ ਬੰਦਾ ਵਧੀਆ, ਪਰ ਐ ਨਹੀਂ ਉਹਦੇ ਕਿਰਦਾਰ ਤੇ ਨਹੀਂ ਕੁਛ, ਕਿਰਦਾਰ ਤੇ ਨਹੀਂ ਕੁਛ ਕਹਿੰਦੇ, ਬੰਦਾ ਵਧੀਆ, ਪਰ ਜਿਹੜੀ ਆ ਪੋਲੀਟਿਕਸ ਤਾਂ ਫਿਰ ਵੀ ਹਰੇਕ ਹੀ ਖੇਡਦਾ ਨਾ ਇੱਥੇ ਆ ਕੇ ਨਾ।
ਹਾਂਜੀ ਹਾਂਜੀ ਜੀ, ਬਿਲਕੁਲ, ਇਹੀ ਤਾਂ ਗੇਮ ਆ ਜੀ।
ਹਾਂਜੀ ਹਾਂ ਵੀਰੇ, ਠੀਕ ਆ ਵੀਰੇ, thank you.
ਜੀ, ਧੰਨਵਾਦ, Thank you ਮੇਰਾ ਵੀਰ, thank you. ਬਿਲਕੁਲ ਜੀ, ਦੇਖੋ ਅਸੀਂ ਤਾਂ ਆਪ ਖੁਦ ਸਾਡੇ ਜਗਮੀਤ ਸਿੰਘ ਜੀ ਨੇ ਤਾਂ ਮੇਰੇ ਤਾਂ ਸਿਰਨਾਮੀਏ ਨੇ, ਤੇ ਮੈਂ ਚਾਹੁੰਦਾ ਸੀਗਾ ਕਿ ਜ਼ਰੂਰ ਇਹਨਾਂ ਦੀ ਪਾਰਟੀ ਦਾ ਕੋਈ ਨਾ ਕੋਈ ਬੰਦਾ ਆ ਕੇ ਗੱਲ ਕਰੇ, ਕਿਉਂਕਿ ਅਸੀਂ ਵੀ ਜਾਣਨਾ ਚਾਹੁੰਦੇ ਹਾਂ ਕਿ ਤੁਹਾਡੇ ਫਿਊਚਰ ਪਲਾਨ ਕੀ ਨੇ, ਤੁਸੀਂ ਅੱਗੇ ਕੀ ਸੋਚਿਆ, ਕਿਹੜੀਆਂ ਚੀਜ਼ਾਂ ਦੇਖ ਕੇ ਤੁਸੀਂ ਪਿੱਛੇ ਹਟੇ ਹੋ। ਕੀ ਸ਼ਾਇਦ ਜਗਮੀਤ ਸਿੰਘ ਜੀ ਨੂੰ ਲੱਗਿਆ ਹੋਵੇਗਾ ਕਿ ਜੇ ਅਸੀਂ ਇਹਨਾਂ ਦੇ ਨਾਲ ਜੁੜੇ ਰਹੇ ਤੇ ਲਿਬਰਲ ਪਾਰਟੀ ਦਾ ਗ੍ਰਾਫ ਜਿਹੜਾ ਥੱਲੇ ਜਾ ਹੀ ਰਿਹਾ, ਉਹ ਜਿਵੇਂ ਕਹਿ ਰਹੇ ਵੀ ਆਪ ਤੋਂ ਡੂਬੇ ਡੂਬੇ ਤੇ ਜਜਮਾਨ ਕੋ ਵੀ ਲੈ ਡੂਬੇ, ਉਹਨਾਂ ਨੂੰ ਵੀ ਲੈ ਡੁੱਬਣਾ ਸੀ ਇਹਨਾਂ ਨੇ, ਐਨਡੀਪੀ ਵਾਲਿਆਂ ਨੂੰ ਵੀ। ਔਰ ਜੇ ਅਸੀਂ ਗੱਲ ਕਰੀਏ ਜਿੱਥੇ ਜਗਮੀਤ ਸਿੰਘ ਜੀ ਨੇ ਆਪਣੀ ਸਪੋਰਟ ਵਾਪਸ ਲੈ ਕੇ ਲਿਬਰਲ ਨੂੰ ਜਾਂ ਕਹਿ ਲਓ ਕਿ ਕੈਨੇਡਾ ਦੀ ਪੋਲੀਟਿਕਸ ਦੇ ਵਿੱਚ ਇੱਕ ਝਟਕਾ ਦਿੱਤਾ, ਔਰ ਉੱਥੇ ਲਿਬਰਲ ਦੇ ਖੁਦ ਜਿਵੇਂ ਅਸੀਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਮੈਨੂੰ ਨਾਮ ਉਹਨਾਂ ਦਾ ਵਿਸਰ ਗਿਆ ਹੁਣ, ਜਿਹੜੇ ਇਹਨਾਂ ਦੀਆਂ ਜਿਹੜੀਆਂ ਵੋਟਾਂ ਦੀ ਪਲੈਨਿੰਗ ਕਰਦੇ ਨੇ ਕਿ ਉਹਦਾ ਪੂਰਾ ਪਲਾਨ ਬਣਾਉਂਦੇ ਨੇ, ਪਲੈਨਰਸ ਹੁੰਦੇ ਨੇ, ਜਿਹੜੇ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਜਿਤਾ ਕੇ ਗਏ ਸਨ, ਔਰ ਇੱਦਾਂ ਦੇ ਜਿਹੜੇ ਸ਼ਾਇਦ ਭਾਰਤ ਕੁਛ ਇੱਦਾਂ ਦਾ ਨਾਮ ਸੀ ਉਹਨਾਂ ਦਾ, ਔਰ ਉਹ ਹੀ ਜਦੋਂ ਪਲਾਨ ਕਰਦੇ ਨੇ ਕਿ ਲੋਕ ਕੀ ਚਾਹੁੰਦੇ ਨੇ, ਸਟ੍ਰੈਟਜੀ ਇੱਕ ਤਿਆਰ ਕਰਦੇ ਨੇ ਕਿ ਆਹ ਤੁਹਾਡੀ ਅਸੀਂ ਸਟ੍ਰੈਟਜੀ ਬਣਾਉਣੇ ਆ ਤੇ ਇਹਨੂੰ ਵਰਤੋ ਤੇ ਤੁਸੀਂ ਇਲੈਕਸ਼ਨ ਜਿੱਤ ਜਾਵੋਗੇ। ਔਰ ਲਿਬਰਲ ਦੇ ਲਈ ਇੱਕ ਬਹੁਤ ਵੱਡਾ ਘਾਟਾ ਪਿਆ। ਲਿਬਰਲ ਦਾ ਜਿਹੜਾ ਇਹਨਾਂ ਦਾ ਕੰਪੇਨ ਡਾਇਰੈਕਟਰ ਸੀ, ਉਹਨੇ ਵੀ ਆ ਜਿਹੜੀ ਲਿਬਰਲ ਦੀ ਜਿਹੜੀ ਉਹ ਪਾਰਟੀ ਦੇ ਉਹਦੇ ਤੋਂ ਪਿੱਛੇ ਹਟ ਗਏ ਨੇ ਉਹਦੇ ਤੋਂ, ਕਿ ਕਹਿੰਦੇ ਜੀ ਮੈਂ ਇਸ ਵਾਰ ਦੀਆਂ ਇਲੈਕਸ਼ਨ ਦੇ ਵਿੱਚ ਮੈਂ ਤੁਹਾਡਾ ਜਿਹੜਾ ਕੰਪੇਨ ਡਾਇਰੈਕਟਰ ਨਹੀਂ ਬਣ ਸਕਦਾ, ਤੁਹਾਡਾ ਮੈਂ ਪਲੈਨਰ ਨਹੀਂ ਬਣ ਸਕਦਾ। ਜਰਮੀ ਬ੍ਰੌਡਹਸਟ ਨੇਮ ਆ ਇਹਨਾਂ ਦਾ। ਇਹਨਾਂ ਨੇ ਤਕਰੀਬਨ ਮਹੀਨਾ ਕੁ ਪਹਿਲਾਂ ਜਸਟਨ ਟਰੂਡੋ ਸਾਹਿਬ ਨੂੰ ਕਹਿਤਾ ਸੀ ਕਿ ਜੀ ਮੈਂ ਇਸ ਅਹੁਦੇ ਤੋਂ ਅਸਤੀਫਾ ਦੇਣਾ ਚਾਹੁੰਦਾ, ਮੈਂ ਪਿੱਛੇ ਹਟਣਾ ਚਾਹੁੰਦਾ। ਹੁਣ ਇੱਕ ਵਿਅਕਤੀ ਜਿਹਨੇ ਤਿੰਨ ਟਰਮਾਂ ਜਿਹੜੇ ਇਹਨਾਂ ਦੇ ਨਾਲ ਰਹੇ ਨੇ, ਉਹਨਾਂ ਨੂੰ ਪਲੈਨਿੰਗ ਕਰਦੇ ਰਹੇ ਨੇ ਕਿ ਹਾਂਜੀ ਆਹ ਆਪਾਂ ਸਾਡੀ ਸਟ੍ਰੈਟਜੀ ਹੋਵੇਗੀ ਤੇ ਇਹ ਸਟ੍ਰੈਟਜੀ ਵਰਤ ਕੇ ਅਸੀਂ ਵੋਟਾਂ ਜਿੱਤ ਸਕਦੇ ਹਾਂ। ਹੁਣ ਇਸ ਵਾਰ ਜਦੋਂ ਉਹਨਾਂ ਦੇ ਉਸ ਜਿਹੜਾ ਇੱਕ ਪਲੈਨਰ ਆ ਜਿਹੜਾ ਉਹਨਾਂ ਦੀ ਰਣਨੀਤੀ ਤਿਆਰ ਕਰਦਾ, ਪ੍ਰਸ਼ਾਂਤ ਜੀ, ਕਹਿੰਦੇ ਪ੍ਰਸ਼ਾਂਤ ਸੀਗਾ ਇੰਡੀਆ ਵਾਲਾ, ਧੰਨਵਾਦ ਜੀਤਾ ਚੱਕ ਜੀ ਤੁਹਾਡਾ ਜੀ। ਔਰ ਜੇ ਇੱਥੋਂ ਦੀ ਅਸੀਂ ਜਰਮੀ ਸਾਹਿਬ ਦੀ ਗੱਲਬਾਤ ਕਰੀਏ, ਜਿਹੜੇ ਇਹਨਾਂ ਦਾ ਪੂਰਾ ਸਾਥ ਦਿੰਦੇ ਰਹੇ ਨੇ, ਉਹਨਾਂ ਨੂੰ ਹੁਣ ਉਹਨਾਂ ਦਾ ਜਿਹੜਾ ਕੰਪੇਨ ਪਲੈਨਰ ਆ ਉਹਨੂੰ ਲੱਗਣ ਲੱਗ ਗਿਆ ਕਿ ਇਸ ਵਾਰ ਲਿਬਰਲ ਦੀ ਸਰਕਾਰ ਆ ਉਹ ਨਹੀਂ ਆਵੇਗੀ। ਸੋ it means ਕੁਝ ਨਾ ਕੁਝ ਤਾਂ ਹੈ। ਹੁਣ ਕਿਹੜੀ ਸਰਕਾਰ ਆਵੇਗੀ? ਪੀਸੀ ਪਾਰਟੀ ਦੀ ਆਵੇਗੀ? ਜਗਮੀਤ ਸਿੰਘ ਜੀ ਦਾਅਵਾ ਕਰ ਰਹੇ ਨੇ ਕਿ ਅਸੀਂ ਆਵਾਂਗੇ। ਉਹ ਕਹਿੰਦੇ ਪੀਸੀ ਪਾਰਟੀ ਲੋਕਾਂ ਦੇ ਹੱਕ ਦੇ ਵਿੱਚ ਨਹੀਂ ਹੋਵੇਗੀ, ਉਹ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦੇ ਹੱਕ ਦੇ ਵਿੱਚ ਹੋਵੇਗੀ। ਸੋ ਇਸੇ ਕਰਕੇ ਜਗਮੀਤ ਜੀ ਕਹਿੰਦੇ ਨੇ ਕਿ ਮੈਂ ਸਟੈਪ ਬੈਕ ਕੀਤਾ ਲਿਬਰਲ ਦੇ ਨਾਲੋਂ, ਆਪਣਾ ਸਮਰਥਨ ਵਾਪਸ ਲਿਆ।
ਹੁਣ ਜਦੋਂ ਜਿਹੜਾ ਲਿਬਰਲ ਪਾਰਟੀ ਦਾ ਜਿਹੜਾ ਕੰਪੇਨ ਲੀਡਰ ਆ, ਕੰਪੇਨ ਪਲੈਨਰ ਆ, ਉਹ ਪਿੱਛੇ ਹਟ ਗਿਆ, ਅਜਿਹੀ ਸਥਿਤੀ ਦੇ ਵਿੱਚ ਲਿਬਰਲ ਕੀ ਕਰੇਗੀ? ਕਿਹੜਾ ਇਹਨਾਂ ਦਾ ਪਲੈਨਰ ਹੋਵੇਗਾ? ਕੀ ਸਟ੍ਰੈਟਜੀ ਹੋਵੇਗੀ? ਕੀ ਜਸਟਨ ਟਰੂਡੋ ਸਾਹਿਬ ਆ ਜਿਹੜਾ ਆਪਣਾ ਲੀਡਰਸ਼ਿਪ ਤੋਂ ਨਾਮ ਵਾਪਸ ਲੈਣਗੇ? ਇਹਦੇ ਵੀ ਚਾਂਸਸ ਘੱਟ ਨੇ, ਕਿਉਂਕਿ ਅਸੀਂ ਵੇਖੀਏ ਤੇ ਹੁਣ ਸਮਾਂ ਥੋੜਾ ਰਹਿ ਗਿਆ। ਇੰਨੇ ਥੋੜੇ ਸਮੇਂ ਦੇ ਵਿੱਚ ਕੋਈ ਵੱਡੇ ਕੱਦ ਦਾ ਲੀਡਰ ਜਸਟਨ ਟਰੂਡੋ ਸਾਹਿਬ ਵਾਂਗ ਲੈ ਕੇ ਆਉਣਾ ਇਹਨਾਂ ਲਈ ਵੀ ਮੁਸ਼ਕਲ ਹੋਵੇਗਾ। ਜਾਂ ਜੇ ਸਿਆਸੀ ਮਾਹਰਾਂ ਦੀ ਗੱਲਬਾਤ ਕਰੀਏ ਤਾਂ ਕਹਿੰਦੇ ਨੇ ਕਿ ਜਗਮੀਤ ਸਿੰਘ ਜੀ ਪਾਰਟੀ ਦਾ ਸਮਰਥਨ ਇਹਨਾਂ ਨੇ ਜਿਹੜਾ ਸਰਕਾਰ ਤੋਂ ਸਮਰਥਨ ਵਾਪਸ ਲੈ ਕੇ ਵੀ ਆਪਣੇ ਦੋਸਤ ਜਸਟਨ ਟਰੂਡੋ ਸਾਹਿਬ ਦਾ ਸਾਥ ਦਿੱਤਾ, ਕਿਉਂਕਿ ਹੁਣ ਇੰਨੇ ਥੋੜੇ ਸਮੇਂ ਦੇ ਵਿੱਚ ਲਿਬਰਲ ਪਾਰਟੀ ਆ, ਉਹ ਵੀ ਕੋਈ ਨਵਾਂ ਲੀਡਰ ਆ ਉਹ ਨਹੀਂ ਲੱਭ ਸਕਦੀ। ਕੈਨੇਡਾ ਦੀ ਪੋਲਿਟਿਕਸ ਦੇ ਵਿੱਚ ਕੀ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ, ਕੋਈ ਨਵੇਂ ਵੱਡੇ ਕਾਰਨਾਮੇ ਹੁੰਦੇ ਨੇ, ਵੱਡੇ ਨਾਮ ਆਉਂਦੇ ਜਾਂਦੇ ਨੇ, ਇਹ ਵੇਖਣ ਵਾਲਾ ਹੋਵੇਗਾ ਕਿ ਅਰਲੀ ਇਲੈਕਸ਼ਨ ਹੁੰਦੀਆਂ ਨੇ ਜਿਹੜੇ ਕਿ ਚਾਂਸਸ ਬਹੁਤ ਘੱਟ ਨੇ। ਔਰ ਟਿਕਟੌਕ ਦੇ ਉੱਪਰ ਮੇਰੇ ਵੀਰ ਅਵਤਾਰ ਧਾਲੀਵਾਲ ਆਏ ਸਨ, ਤੁਹਾਡਾ ਵੀਰ ਬਹੁਤ ਬਹੁਤ ਧੰਨਵਾਦ ਹੈ, ਸਵਾਗਤ ਹੈ। ਸੋ ਦੋਸਤੋ, ਜਿਹੜੇ ਅਸੀਂ ਵਿਸ਼ੇ ਨੂੰ ਕੱਲ ਨੂੰ ਕੰਟੀਨਿਊ ਕਰਾਂਗੇ, ਕੋਸ਼ਿਸ਼ ਮੇਰੀ ਫੇਰ ਰਹੇਗੀ ਐਨਡੀਪੀ ਦਾ ਕੋਈ ਨਾ ਕੋਈ ਬੁਲਾਰਾ ਆ ਕੇ ਆਪਣੇ ਨਾਲ ਸਾਂਝੀ ਗੱਲਬਾਤ ਕਰੇ। ਇਸ ਗੱਲੋਂ ਮੈਂ ਦਾਦ ਦੇਣੀ ਚਾਹੁੰਦਾ ਪੀਸੀ ਵਾਲਿਆਂ ਦੀ। ਪੀਸੀ ਵਾਲੇ ਨੂੰ ਕਿਸੇ ਨੂੰ ਆਵਾਜ਼ ਮਾਰ ਲਓ, ਕਹਿੰਦੇ ਜੀ ਫॉर ਸ਼ੋਰ ਅਸੀਂ ਆਉਣੇ ਆ, ਡਿਬੇਟ ਲਈ ਵੀ ਤਿਆਰ ਆ, ਓਪਨ ਕਾਲ ਲਈ ਵੀ ਅਸੀਂ ਤਿਆਰ ਆ। ਲਿਬਰਲ ਦੇ ਬੰਦੇ ਥੋੜੇ ਜਿਹੇ ਘੱਟ ਨੇ, ਐਨਡੀਪੀ ਦੇ ਵੀ ਥੋੜੇ ਜਿਹੇ ਘੱਟ ਨੇ ਇਦਾਂ ਦੀ ਡਿਬੇਟ ਵਿੱਚ ਆਉਣ ਦੇ ਲਈ। ਕੱਲ ਨੂੰ ਕੋਸ਼ਿਸ਼ ਰਹੇਗੀ ਕਿ ਐਨਡੀਪੀ ਦਾ ਕੋਈ ਨਾ ਕੋਈ ਵਿਅਕਤੀ ਜ਼ਰੂਰ ਆਵੇ, ਸਾਡੇ ਨਾਲ ਗੱਲਬਾਤ ਕਰੇ ਲਾਈਵ, ਲੋਕਾਂ ਦੇ ਜਿਹੜਾ ਸਵਾਲਾਂ ਦੇ ਜਵਾਬ ਦੇਵੇ। ਉਹ ਤੁਹਾਨੂੰ ਲੋਕ ਸਵਾਲ ਪੁੱਛਣ ਕਿ ਤੁਸੀਂ ਸਮਰਥਨ ਵਾਪਸ ਲੈਣ ਤੋਂ ਇੰਨੀ ਦੇਰ ਆ ਕਿਉਂ ਕਰ ਦਿੱਤੀ ਜਨਾਬ ਆਤੇ ਆਤੇ। ਸੋ ਦੋਸਤੋ, ਮੁਲਾਕਾਤਾਂ ਹੁੰਦੀਆਂ ਕੱਲ ਨੂੰ 10 ਤੋਂ 12, ਤਦ ਤੱਕ ਤੁਹਾਡਾ ਸਾਡਾ ਰੱਬ ਰਾਖਾ। ਸਤਿ ਸ਼੍ਰੀ ਅਕਾਲ।